ਕੌਡੀ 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 ਕੌਡੀ।
ਮਿਹਰਬਾਨੀ ਹੈ ਜੀ, ਸਾਰੇ ਖਿਡਾਰੀ ਖੁਸ਼ਹਾਲ ਹੋ ਗਏ। ਲਾਗੋ ਬੱਚਿਆਂ ਵਿੱਚ ਸਪੇਰਾਂ ਦੇ, ਤੂੰ ਖੜ ਕੇ ਦੇਖ ਜਮਾਨਾ, ਆਹ ਹੱਥ ਜੁੜਨੇ ਸ਼ੇਰਾਂ ਦੇ, ਆਹ ਸ਼ੇਰਾਂ ਦੀ ਟੱਕਰ ਫਰੰਦੀਪੁਰੀਆ ਤੇ।
ਏ ਜੁੜ ਗਏ, ਜੁੜ ਗਏ, ਜੁੜ ਗਏ, ਜੁੜ ਗਏ, ਜੁੜ ਗਏ ਹੱਥ ਸ਼ੇਰਾਂ ਦੇ, ਜੁੜ ਗਏ ਹੱਥ ਸ਼ੇਰਾਂ ਦੇ। ਇਹ ਤਾੜੀ ਨਹੀਂ, ਤਾੜਾ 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 ਤਾੜਾ, ਇਹ ਹੋ ਗਿਆ ਨਤਾਰਾ, ਇਹ ਸਵਾਦ ਕਬੱਡੀ ਦਾ। ਵੱਧ ਆਇਓ ਤਾੜੀਆਂ।
ਆਓ ਬੱਲੇ ਬੱਲੇ ਹੋ ਗਈ ਹੈ।
ਖਿਡਾਰਨਾ ਸਾਰੀਆਂ ਹੀ ਟਾਪ ਦੀਆਂ, ਬਾਬੇ ਦੀ ਮਿਹਰ ਹੈ। ਲੈ ਵੀ ਜੰਟਿਆ, ਅੱਜ ਪਲੇਅਰ ਵੀ ਟਾਪ ਦੇ ਸੱਦੇ ਆ ਤੇ ਡਾਕਟਰ ਦੇ ਮਾਸਟਰ ਜੀ ਉਹਨਾਂ ਵੱਲੋਂ ਇੱਕ ਹਜ਼ਾਰ ਰੁਪਏ ਦਾ ਹੋ ਗਿਆ। ਓਏ ਆ ਗਈ ਬਣ ਗਿਆ। ਆਜੋ ਯਾਰ, ਬਾਰ-ਬਾਰ ਕਹਿਣਾ ਪੈਂਦਾ ਆ, ਜਿਹੜੇ ਵੀਰ ਮਾਤਾਵਾਂ ਭੈਣਾਂ ਵਾਲੀਆਂ ਟਰਾਲੀਆਂ ਤੇ ਫੇਰ ਚੜ ਜਾਂਦੇ ਆ, ਭਰਾ ਬਣ ਕੇ ਯਾਰ ਥੱਲੇ ਆਜੋ। ਜੇ ਬਾਂਹ ਫੜ ਕੇ ਪ੍ਰਬੰਧਕਾਂ ਤਾਰੇ ਫੇਰ ਗੁੱਸਾ ਕਰਨਾ ਯਾਰ। ਆਓ ਭਰਾ ਬਣ ਕੇ ਥੱਲੇ ਮੇਰੇ ਭਰਾ, ਸਾਰਿਆਂ ਵੀਰਾਂ ਦਾ ਧੰਨਵਾਦ ਹੈ।
ਉਹ ਪਰ ਇੱਧਰ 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 ਇੱਧਰਲੇ ਪਾਸੇ ਟੱਕਰ ਟੱਕਰ ਟੱਕਰ। ਓਏ ਆਹ ਟੱਕਰ ਦਾ ਮੁੱਲ ਕੋਈ ਨਹੀਂ ਮੱਲੋ, ਓਏ ਆਹ ਟੱਕਰ ਦਾ ਮੁੱਲ ਕੋਈ ਨਹੀਂ, ਓਏ ਆਹ ਟੱਕਰ ਦਾ ਕੋਈ ਤੋੜ ਜੋੜ ਹੈ ਨਹੀਂ।
ਕਿੱਥੇ ਰਾਣਾ ਮਾਨ ਯੂ ਐਸ ਏ, ਸੁਖਵਿੰਦਰ ਸਿੰਘ ਜੀ ਮਾਨ ਹੋਣਾ ਵੱਲੋਂ ਆਹ ਪੈਂਦੀ ਹੋਈ ਰੇਡ ਆ। ਇਸ ਬਾਬਾ ਸੇਵਾ ਸਿੰਘ ਜੀ ਦਾ ਨਗਰ ਆ, ਮਿਆਦੀਆਂ ਕਲਾਂ ਦੀ ਧਰਤੀ ਆ, ਜਿਨ੍ਹਾਂ ਦੀ ਯਾਦ ਦੇ ਵਿੱਚ ਗੋਲਡ ਕਬੱਡੀ ਕੱਪ ਕਰਵਾਇਆ ਜਾ ਰਿਹਾ। ਸਾਹਮਣੇ ਏਕਮ ਤੇ ਆ ਸ਼ਿਕਾਰਾਂ ਵਾਲਾ ਦੀਪ, ਏਕਮ ਏਕਮ ਏਕਮ।
ਕੋਈ ਗੱਲ ਨਹੀਂ, ਪਿਆਰ ਦੇ ਨਾਲ, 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 ਪਿਆਰ ਦੀ ਖੇਡ ਆ। ਆਹ ਥਾਪੀਆਂ ਬਾਈ ਦੀ ਹੈ, ਪਿਆਰ ਦੀ ਖੇਡ ਆ, ਕਿਉਂਕਿ ਸਾਰੇ ਵਧੀਆ ਖਿਡਾਰੀ ਆ, ਬਾਬੇ ਦੀ ਮਿਹਰ ਹੈ, ਕਿਉਂਕਿ ਵਾਹਿਗੁਰੂ ਮਿਹਰ ਦਿਓ। ਪਹਿਲੇ ਜੱਫੇ ਦੇ ਜਿਹੜੇ ਲੱਗੇ ਸੀਗੇ ਅਮਰੀਕਾ ਦੇ ਵਿੱਚ ਸਾਡਾ ਭਰਾ ਰਹਿੰਦਾ, ਪਰ ਬੱਦੋ ਵਾਲੀਏ ਸੀਪੇ ਦੀ ਦੁਨੀਆ ਦੀਵਾਨੀ ਹੈ, ਤਜਰਬੇਕਾਰ ਰੇਡਰ ਹੈ। ਲਗਾਤਾਰ ਚਾਰ ਸਾਲ ਕੈਨੇਡਾ ਦੇ ਵਿੱਚ ਮੁੰਡੇ ਨੇ ਕੌਡੀਆਂ ਪਾਈਆਂ। ਇਹ ਕਬੱਡੀ ਪਾ ਰਿਹਾ ਗੋਪੀ, ਤਿਆਰ ਹੈ, ਮਨ ਤਿਆਰ ਹੈ, ਸੋਖਾ ਗੋਪੀ, ਸੋਖਾ ਗੋਪੀ, ਇਹ ਸੀਪਾ ਸੀਪਾ ਗੋਪੀ, ਟੱਕਰ ਮੱਲਾਂ ਦੀ। ਇਹ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਇਹ ਤਾੜੀਆਂ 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 ਤਾੜੀਆਂ।
ਆਓ ਸਵਾਦ ਕਬੱਡੀ ਦਾ ਫਰੰਦੀਪੁਰੀਆ ਤੇ ਬੱਦੋ ਵਾਲੀਆ। ਆਓ ਤਾੜੀਆਂ ਜ਼ੋਰਦਾਰ ਮਾਰਦੇ ਆ ਲੱਗਦਾ, ਤਾਂ ਹੀ ਤਾਂ ਪਾਕਿਸਤਾਨ ਸਾਨੂੰ ਆਪਣਾ ਲੱਗਦਾ।
ਤਾਂ ਹੀ ਤਾਂ ਪਾਕਿਸਤਾਨ ਸਾਨੂੰ ਆਪਣਾ ਹੈ ਲੱਗਦਾ। ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ। ਆ ਕੀ ਬਣ ਗਿਆ ਪੁਆਇੰਟ? ਇਹ ਆ ਇਹ ਆ ਬਈ ਤਾੜੀਆਂ ਮਾਰ ਦੋ ਦੀਪ ਦੇ ਵਾਸਤੇ। ਉਧਰ ਵੇਲੇ ਵਾਲੇ ਲਵਲੀ ਦੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।